ਪੰਜਾਬੀ ਸਿਨੇਮਾ ਵਿੱਚ ਲਗਾਤਾਰ ਕੁਝ ਅਜਿਹੀਆਂ ਫਿਲਮਾਂ ਆ ਰਹੀਆਂ ਸੀ ਜਿਸ ਨੂੰ ਵੇਖ ਕੇ ਲੋਕਾਂ ਨੂੰ ਕੋਈ ਚੰਗੀ ਸੇਤਾਂ ਕੀ ਮਿਲਣੀ ਸਗੋ ਅਜਿਹੀਆਂ ਫਿਲਮਾਂ ਨੂੰ ਪਰਿਵਾਰਕ ਲੋਕ ਵੇਖਣ ਤੋਂ ਵੀ ਗੁਰੇਜ਼ ਕਰਦੇ ਰਹੇ ਅਤੇ ਇੱਥੇ ਸ਼ਰਮ ਦੀ ਗੱਲ ਇਹ ਵੀ ਸੀ ਕਿ ਅਜਿਹੀਆਂ ਫਿਲਮਾਂ ਨੂੰ ਗਾयक ਐਕਟਰ ਅਤੇ ਫਿਲਮੀ ਜਗਤ ਦੀਆਂ ਮਸ਼ਹੂਰ ਹਸਤੀਆਂ ਵੱਲੋਂ ਵੱਡੇ ਪੱਧਰ ਉਤੇ ਪ੍ਰਮੋਟ ਵੀ ਕੀਤਾ ਜਾਂਦਾ ਸੀ ਪਰ ਜਦੋਂ ਹਾਲੀਵੁੱਡ ਫਿਲਮ ਦਾ ਬਲੈਕ ਪੀਂਸ ਨੇ ਦੁਨੀਆ ਭਰ ਦੇ ਸਿਨੇਮਾ ਵਿੱਚ ਧੂਮ ਮਚਾਈ ਅਤੇ ਲੋਕਾਂ ਦੇ ਦਿਲਾਂ ਨੂੰ ਹਿਲਾਉਣਾ ਤਾਂ ਅਜਿਹੀ ਇਤਿਹਾਸਕ ਫਿਲਮ ਨੂੰ ਪ੍ਰਮੋਟ ਕਰਨ ਦੀ ਥਾਂ ਪੰਜਾਬੀ ਗਾਇਕ ਜਗਤ ਦੇ 뮤직 ਡਾਇਰੈਕਟਰ ਸਚੀਨ ਅਹੂਜਾ ਉਤੇ ਇੱਕ ਅਜਿਹੀ ਇਤਰਾਜ਼ਯੋਗ ਟਿੱਪਣੀ ਕਰਨ ਦੇ ਦੋਸ਼ ਲਗੇ ਨੇ ਜਿਸ ਨੂੰ ਵੇਖ ਕੇ ਸਿੱਖ ਜਗਤ ਵਿੱਚ ਰੋਸ ਦੀ ਲਹਿਰ ਫੈਲ ਗਈ ਕਾਤਸਾ ਰਾਜ ਦੇ ਆਖਰੀ ਫਰਜ਼ੰਦ ਮਹਾਰਾਜਾ ਦਲੀਪ ਸਿੰਘ ਦੇ ਜੀਵਨ ਅਤੇ ਸੰਘਰਸ਼ ਉਤੇ ਆਧਾਰਿਤ ਫਿਲਮ ਦਾ ਬਲੈਕ ਪ੍ਰੈਸ ਨੇ ਹਾਰਿਕ ਪੰਜਾਬੀ ਨੂੰ ਝੰਡੂੜ ਕੇ ਰੱਖ ਦਿੱਤਾ ਹੈ ਇਸ ਫਿਲਮ ਨੇ ਪੰਜਾਬੀਆਂ ਨੂੰ ਆਪਣੇ ਖੋਏ ਹੋਏ ਸਿੱਖ ਰਾਜ ਨੂੰ ਫਿਰ ਤੋਂ ਪਾਉਣ ਦੀ ਤੜਫ ਪੈਦਾ ਕਰ ਦਿੱਤੀ ਹੈ ਪਰ ਇਸ ਫਿਲਮ ਨੂੰ ਪ੍ਰਮੋਟ ਕਰਨ ਦੀ ਥਾਂ ਪੰਜਾਬੀ ਸੰਗੀਤ ਜਗਤ ਦੀ ਮਿਹਰਬਾਨੀ ਸਦਕਾ ਪਲਣ ਵਾਲੇ ਕੁਝ ਲੋਕਾਂ ਦਾ ਅਸਲੀ ਚਿਹਰਾ ਸਾਹਮਣੇ ਆ ਰਿਹਾ ਹੈ ਸਜੀਤ ਔਜਾ ਜੋ ਕਿ ਇੱਕ 뮤직 ਡਾਇਰੈਕਟਰ ਹੈ ਉਸਨੇ ਬੀਤੇ ਦਿਨੀ ਸੋਸ਼ਲ ਮੀਡੀਆ ਉਤੇ ਇੱਕ ਅਜੀਹਾ ਸ਼ਰਮਨਾਕ ਬਿਆਨ ਦੇ ਕੇ ਸਿੱਖ ਭਾਈਚਾਰੇ ਨੂੰ ਮੇਣਾ ਮਾਰਿਆ ਹੈ ਕਿ ਜੇਕਰ ਹੋ ਇਸ ਫਿਲਮ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ ਤਾਂ ਖੁਦ ਹੀ ਇਸ ਨੂੰ ਬਾਰ-ਬਾਰ ਵੇਖ ਕੇ ਹਿੱਟ ਕਰਵਾ ਲੈਣ। ਸਜિન ਔਜਾ ਦੇ ਇਸ ਸ਼ਰਮਨਾਕ ਕਮੈਂਟ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ ਅਤੇ ਖਾਸ ਤੌਰ ਉਤੇ ਵਰਤੇ ਗਏ ਸਿੱਖ ਕੌਮ ਸ਼ਬਦ ਨੇ ਤਾਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਵੀ ਪਹੁੰਚਾ ਦਿੱਤੀ ਹੈ ਇਸ ਬਿਆਨ ਤੋਂ ਬਾਅਦ ਸੋਸ਼ਲ ਮੀਡੀਆ ਉਤੇ ਸਜિન ਔਜਾ ਨੂੰ ਮੂੰਹ ਤੋੜ ਮਾ ਜਵਾਬੀ ਦਿੱਤਾ ਜਾ ਰਿਹਾ ਹੈ ਪਰ ਆਖਿਰ ਸਜિન ਔਜਾ ਨੇ ਆਪਣੀ ਇਸ ਗਲਤੀ ਦੀ ਮਾਫੀ ਵੀ ਮੰਗ ਲਈ ਹੈ ਅਤੇ ਡਰਦਿਆਂ ਹੋਇਆਂ ਫਿਲਮ ਦੇ ਹੱਕ ਵਿੱਚ ਵੀ ਖੜਨ ਦਾ ਫੈਸਲਾ ਕੀਤਾ ਹੈ ਬੇਸ਼ੱਕ ਸਚਿਨ ਔਜਾ ਨੇ ਆਪਣੀ ਇਸ ਗਲਤੀ ਦੀ ਮਾਫੀ ਮੰਗ ਲਈ ਹੈ ਪਰ ਹਾਰਿਕ ਲਈ ਇਹ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਸਟੇਜਾਂ ਉਤੇ ਜੱਜ ਬਣ ਕੇ ਬੈਠਣ ਵਾਲੇ ਅਜਿਹੇ ਲੋਕ ਕਿਹੋ ਜੀ ਸੋਚਦੇ ਮਾਲਕ ਨੇ ਬਿਊਰੋ ਰਿਪੋਰਟ ਗਲੋਬਲ ਪੰਜਾਬ ਟੀਵੀ